ਆ, ਸੋਇਆ ਲੈਂਦੇ ਆ, ਕਣਕ ਲੈਂਦੇ ਆ, ਉਹ ਸਭ ਹੈਗੀ ਆ ਜਾਂ ਵਿਸ਼ਾ ਹੈਗਾ ਪੂਰਾ ਢੁਕਦਾ ਹੈਗਾ। ਸੋ ਜੰਗਲ ਇੱਕ।
ਨਹੀਂ ਤੇ ਆਮ ਅਸੀਂ ਦੋ ਦੋ ਕਿਲੋ, ਚਾਰ ਚਾਰ ਕਿਲੋ ਦੇ ਅਸੀਂ ਕਈ ਵਾਰ ਬੜਾ ਇਹਤਿਆਤ ਕਰਦੇ ਹਾਂ ਜਾਂ ਸੰਜਮ ਕਰਦੇ ਹਾਂ। ਵਾਹਿਗੁਰੂ ਸਤਿ।
ਅੱਜ ਇੱਥੇ ਪਿੰਡ ਕੱਦਗਲ ਕੱਦਗਿੱਲ ਵਿਖੇ ਜਿਹੜਾ ਜੰਗਲ ਲਗਾਉਣ ਜਾ ਰਹੇ ਆ, ਜ਼ਿਆਦੀ ਜਗ੍ਹਾ ਵਾ ਤੇ ਇਹੋ ਜਿਹੇ ਜਿਹੜੇ ਜੰਗਲਾਤ ਆਪਾਂ ਲਾ ਸਕਦੇ ਆ।
ਜੀ ਆਪ ਜੀ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਦਗਿੱਲ ਨਗਰ ਤਰਨਤਾਰਨ ਦੇ ਬਿਲਕੁਲ ਨੇੜੇ ਸਰਦਾਰ ਜਰਮਨਜੀਤ ਸਿੰਘ ਦੀ ਜਗ੍ਹਾ, ਉਹਨੇ ਤਿੰਨ ਕਨਾਲ ਜਗ੍ਹਾ ਦਿੱਤੀ ਹੈ ਤੇ ਜੰਗਲ ਵਾਸਤੇ। ਸੋ ਅੱਜ ਇੱਥੇ ਸ਼ੁਰੂ ਤੋਂ ਹੋਈ ਆ, ਜਿਹਦੇ ਵਿੱਚ ਸਰਦਾਰ ਨਿਰਮਲਜੀਤ ਸਿੰਘ ਰੰਧਾਵਾ ਜੋ ਵਣ ਵਿਭਾਗ ਦੇ ਮੁੱਖ ਵਣ ਵਿਭਾਗ ਦੇ ਹੈਗੇ ਨੇ, ਮੁੱਖ ਪ੍ਰਬੰਧਕ ਨੇ ਪੰਜਾਬ ਦੇ, ਉਹ ਵੀ ਵਿਸ਼ੇਸ਼ ਤੌਰ 'ਤੇ ਆਏ ਨੇ, ਡੀ ਐਫ ਓ ਸਾਹਿਬ ਵੀ ਆਏ ਨੇ, ਹੋਰ ਸੰਗਤਾਂ ਆਈਆਂ, ਪੰਚਾਇਤਾਂ ਆਈਆਂ। ਤੋਂ ਅੱਜ ਮਹਾਰਾਜ ਦੇ ਅਰਦਾਸ ਕਰਕੇ ਸੱਚੇ ਪਾਤਸ਼ਾਹ ਨੇ ਜਿਹੜਾ ਅੰਤਰਰਾਸ਼ਟਰੀ ਜੰਗਲਾਤ ਦਿਵਸ ਦੇ ਸੰਬੰਧ ਵਿੱਚ ਇੱਥੇ ਇਹ ਜੰਗਲ ਆਇਆ ਜੇ ਪੰਜਾਹ ਕਿਸਮ ਦੇ ਬੂਟੇ ਵੈਰਾਈਟੀਆਂ ਲੱਗੀਆਂ, ਲਗਭਗ ਛੇ ਸੌ ਬੂਟਾ ਲੱਗਾ ਜੀ। ਅਤੇ ਇਹਦੇ ਵਿੱਚ ਵੱਖ ਵੱਖ ਚਾਰ ਭਾਗ ਦੇ ਕੋਈ ਮੈਡੀਸਨ ਆ, ਕੋਈ ਫਰੂਟ, ਦੇਸੀ ਫਰੂਟ ਆ, ਇੱਕ ਮਤਲਬ ਪੁਰਾਣੇ ਵਿਰਾਸਤੀ ਜਿਹੜੇ ਦਰਖਤ ਪੁਰਾਣੇ ਆ ਜਾਂ ਫੁੱਲਾਂ ਵਾਲੇ ਨੇ, ਇਹ ਚਾਰ ਭਾਗਾਂ ਵਿੱਚ।
ਇਹ ਬਾਬਾ ਜੀ, ਹੁਣ ਤੱਕ ਕਿੰਨਵਾਂ ਜੰਗਲ ਆਪ ਜੀ ਵੱਲੋਂ ਲਗਾਇਆ ਗਿਆ ਜੀ?
ਇਹ ਤਿੰਨ ਸੌ ਤੇ ਮਤਲਬ ਪੈਂਤੀਵਾਂ ਜੰਗਲ ਲਗਭਗ।
ਅ, ਇਸ ਜਿਹੜੇ ਉਪਰਾਲੇ ਦੀ ਸ਼ੁਰੂਆਤ ਆ ਆਪ ਜੀ ਵੱਲੋਂ ਕਦੋਂ ਕੀਤੀ ਗਈ ਸੀ ਤੇ ਕਿਸ ਮੰਤਵ ਨੂੰ ਲੈ ਕੇ ਕੀਤੀ ਗਈ ਸੀ? ਕੀ ਤੁਸੀਂ ਅਜਿਹਾ ਵੇਖਿਆ ਕਿ ਜਿਹੜਾ ਤੁਸੀਂ ਇਹ ਜੰਗਲ ਲਾਉਣ ਦਾ ਜਿਹੜਾ ਵਿਭਾਗ ਜਿਹੜਾ ਵਾ ਉੱਠਿਆ ਜੀ?
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦਾ ਸਾਢੇ ਪੰਜ ਸੌ ਸਾਲਾ ਦੋ ਹਜ਼ਾਰ ਉੱਨੀ ਸਿੱਖ ਸੰਗਤਾਂ ਨੇ, ਸਿੱਖ ਜਗਤ ਨੇ ਬੜੇ ਪਿਆਰ ਨਾਲ ਸ਼ਤਾਬਦੀ ਮਨਾਈ ਹੈ ਤਿੰਨ ਸੌ ਪੰਜਾਹ ਸਾਲਾ, ਤੇ ਉਦੋਂ ਵਿਚਾਰ ਕੀਤੀ ਵੀ ਮਹਾਰਾਜ ਗੁਰੂ ਨਾਨਕ ਦੇਵ ਦੀ ਯਾਦਗਾਰੀ ਜੰਗਲ, ਗੁਰੂ ਨਾਨਕ ਦੇਵ ਯਾਦਗਾਰੀ ਸਾਢੇ ਪੰਜ ਸੌ ਜੰਗਲ ਲੱਗਣਾ ਚਾਹੀਦਾ।
ਹੂੰ
ਉਹਨੂੰ ਲੜੀ ਨੂੰ ਸਮਰਪਿਤ ਉਹ ਦੋ ਪੰਜ ਸਾਲ ਹੋ ਗਏ, ਛੇਵਾਂ ਸਾਲ ਚੱਲ ਰਿਹਾ, ਉਹਨੂੰ ਸਮਰਪਿਤ ਹੈ ਵੀ ਸਾਢੇ ਪੰਜ ਸੌ ਜੰਗਲ ਲਾਉਣ ਦੇ ਵਿੱਚ।
ਹੂੰ ਕਿਸ ਕਿਸਮ ਦੇ ਜਿਹੜੇ ਬੂਟੇ ਆ ਜਾਂ ਜੰਗਲ ਲਗਾਏ ਜਾ ਰਹੇ ਆ ਆਪ ਜੀ ਵੱਲੋਂ?
ਇਹਦੇ ਵਿੱਚ ਪੰਜਾਹ ਕਿਸਮ ਦੇ ਵੈਰਾਈਟੀਆਂ ਤੇ ਪੱਚੀ ਪੱਚੀ ਫੀਸਦ ਵਾਲੇ, ਜਿਸ ਤਰ੍ਹਾਂ ਵੀ ਇੱਕ ਕਿਸਮ ਦੀ ਜਿਹੜੀ ਆ ਪੁਰਾਤਨ ਦਰਖਤ ਜਿਹੜੇ ਜੰਡ ਆ, ਕਿੱਕਰ ਆ, ਟਾਹਲੀ ਆ, ਲਸੂੜਾ ਏ, ਨਿੰਮ ਆ, ਬੋਹੜ ਆ, ਪਿੱਪਲ ਆ, ਸ਼ਤੂਤ ਆ, ਜਿਹੜਾ ਆਪਣੇ ਪੁਰਾਣੇ ਵਿਰਾਸਤੀ, ਤੇ ਪੱਚੀ ਫੀਸਦੀ ਲੈ ਜਿਹੜੇ ਦੇਸੀ ਫਰੂਟ ਦੇ, ਦੇਸੀ ਅੰਬ, ਦੇਸੀ ਬੇਰੀ ਜਾਂ ਜੋ ਵੀ ਆਪਣੇ ਦੇਸੀ ਅਮਰੂਦ ਵਗੈਰਾ, ਤੇ ਪੱਚੀ ਫੀਸਦੀ ਜਿਹੜੇ ਮੈਡੀਸਨ ਹਰੜ, ਬਹੇੜਾ, ਆਂਵਲਾ, ਸੁਹੰਜਣਾ, ਕੜ੍ਹੀ ਪੱਤਾ, ਅਰਜਨ ਵਗੈਰਾ, ਤੇ ਪੱਚੀ ਫੀਸਦੀ ਫੁੱਲਾਂ ਵਾਲੇ, ਫਲਾਵਰ ਵਾਲੇ ਜਿਹੜੇ ਇਹ ਕਿਸਮ ਦੇ ਪੰਜਾਹ ਕਿਸਮ ਦੇ ਬੂਟੇ ਪੰਜ ਤੇ ਪੱਚੀ ਪੱਚੀ ਫੀਸਦੀ ਸੌ ਵੱਲ ਵੰਡਿਆ, ਤੇ ਤਾਂ ਕਿ ਸਾਰਾ ਮਾਹੌਲ ਜੀ ਜਨਤਾ ਨੂੰ ਤੇ ਉਹ ਸਾਡੀ ਵਿਰਾਸਤ ਜਿਹੜੇ ਬੂਟੇ ਉਹ ਵੀ ਸਾਡੇ ਸੰਭਾਲੇ ਰਹਿਣ।
ਬਾਬਾ ਜੀ, ਲੋੜ ਲੋੜ ਸੀ ਅੱਜ ਇਸ ਚੀਜ਼ ਦੀ ਆਪਾਂ ਨੂੰ, ਜਿਸ ਤਰ੍ਹਾਂ ਕਿ ਵੇਖਿਆ ਕੁਦਰਤ ਨਾਲ ਖਿਲਵਾੜ ਬੜੀ ਹੋ ਰਹੀ ਹੈ ਜੀ, ਤੇ ਸੰਗਤ ਨੂੰ ਕੀ ਅਪੀਲ ਕਰਦੇ?
ਲੋੜ ਕੋਈ ਸਾਰੇ ਸੰਸਾਰ ਨੂੰ ਲੋੜ ਹੈ ਜੀ, ਸਾਰੇ ਸੰਸਾਰ ਨੂੰ, ਇਹ ਕੋਈ ਮਨੁੱਖ ਨੂੰ ਲੋੜ ਹੈ ਤੇ ਸਾਰੇ ਕਾਇਨਾਤ ਚੁਰਾਸੀ ਲੱਖ ਚੂਰ ਨੂੰ ਲੋੜ ਆ। ਤੇ ਉਹ ਸਰਕਾਰਾਂ ਵੀ, ਯੂ ਐਨ ਓ ਵੀ, ਹਰ ਪੱਧਰ ਤੇ ਐਨ ਜੀ ਓ ਵੀ, ਨਿੱਜੀ ਤੌਰ ਤੇ ਵੀ ਸਾਰੇ ਤਕੜੇ ਲੱਗੇ ਨੇ। ਰੁਪਏ ਬੜੀ ਗੁਰੂ ਦੀ ਕਿਰਪਾ ਬਖਸ਼ ਸੰਗਤਾਂ ਬੜੀਆਂ ਲਾਮਬੰਦ ਹੋ ਕੇ ਸਾਰਾ ਸੇਵਾ ਨਿਭਾ ਰਹੀਆਂ।
ਜਿਸ ਤਰ੍ਹਾਂ ਜਰਮਨਜੀਤ ਜੀ ਨੇ ਬੜਾ ਵੱਡਾ ਉਪਰਾਲਾ ਕੀਤਾ, ਆਪਣੀ ਜ਼ਮੀਨ ਦੇ ਕੇ ਜੰਗਲ ਲਵਾਇਆ ਵਾ, ਤੇ ਬਾਕੀ ਇਸ ਤਰ੍ਹਾਂ ਸੰਗਤਾਂ ਵੀ ਦੇ ਰਹੀਆਂ ਜ਼ਮੀਨ ਜਿਹੜੇ ਲੋਕ ਜਾਂ?
ਹਾਂਜੀ ਹਾਂ, ਜਿਹੜੇ ਤਿੰਨ ਸੌ ਪੈਂਤੀ ਜੰਗਲ ਇਸ ਤਰ੍ਹਾਂ ਲੱਗੇ ਜੀ, ਲੋਕਾਂ ਨੇ ਜ਼ਮੀਨਾਂ ਹੀ ਲੱਗੇ ਆ, ਕੋਈ ਸਾਂਝੀ ਲੱਗੇ, ਕੋਈ ਪੰਚਾਇਤ ਹੈ, ਕੋਈ ਨਹੀਂ।
ਠੀਕ ਹੈ ਜੀ।
ਜ਼ਿਆਦਾਤਰ ਇਹੋ ਜਿਹੇ ਗੁਰਮੁਖ ਐਨ ਆਰ I ਵਿਦੇਸ਼ ਬੰਦੇ ਬੈਠੇ ਨੇ ਜਾਂ ਨਿੱਜੀ ਤੌਰ ਤੇ ਆਪਣਾ ਉਹ ਦੇ ਰਹੇ ਨੇ ਤੇ ਇਸ ਤਰ੍ਹਾਂ ਲੱਗ
ਸੰਗਤ ਨੂੰ ਕੀ ਅਪੀਲ ਕਰਦੇ ਤੁਸੀਂ ਹੁਣ?
ਬਸ ਇਹ ਨੇ ਵੀ ਜੋ ਕੁਦਰਤ ਨੇ ਸਾਨੂੰ ਸਾਦਗੀ ਵਿੱਚ ਰਹਿਣਾ, ਜੋ ਸਾਨੂੰ ਸੰਜੀਦਗੀ ਨਾਲ ਜੋ ਕੁਦਰਤ ਕਾਦਰ ਦੀ ਸਾਡੀ ਪ੍ਰਕਿਰਤੀ ਹੈਗੀ ਆ, ਬਲਿਹਾਰੀ ਕੁਦਰਤ ਵਸਿਆ, ਉਹਦੇ ਨਾਲ ਸਾਨੂੰ ਜੁੜ ਕੇ ਉਹਨਾਂ ਦੀ ਕੁਦਰਤ ਦੇ ਨਿਜ਼ਾਮ ਵਿੱਚ ਰਹਿ ਕੇ ਉਹਨਾਂ ਨਾਲ ਉਹਦਾ ਸਤਿਕਾਰ ਕਰਨਾ, ਉਹ ਸਾਂਭ ਸੰਭਾਲ ਕਰਨੀ ਸਾਡਾ ਜੋ ਮਹਾਰਾਜ ਨੇ ਸਾਨੂੰ ਤਾਂ ਉਹ ਗੁਰਬਾਣੀ ਦੇ ਨਾਲ ਜੁੜ ਕੇ ਗੁਰਬਾਣੀ ਦੀ ਰੋਸ਼ਨੀ ਵਿੱਚ ਸਾਨੂੰ ਜੀਵਨ ਜੀਣਾ ਚਾਹੀਦਾ।
ਠੀਕ।
ਸੰਗਤ ਨੂੰ ਬਾਬਾ ਜੀ ਕੁਝ ਕਹਿਣਾ ਚਾਹੋ ਜਿਹੜੇ ਅੱਜ ਵੀ ਪਲੇ ਬੂਟਿਆਂ ਨੂੰ ਕਟਾਈ ਕਰ ਰਹੇ ਨੇ?
ਹਾਂਜੀ, ਚਲੋ ਗੁਰੂ ਕਿਰਪਾ ਕਰੇ, ਅਸੀਂ ਅਰਦਾਸ ਬੇਨਤੀ ਕਰਦੇ ਹਾਂ ਸਮੱਤ ਬਖਸ਼ੇ ਤਾਂ ਕਿ ਬੂਟਾ ਪਲਦਾ ਬੜਾ ਔਖਾ ਜੀ, ਜਿਹੜੇ ਬੜੇ ਪਲੇ ਉਹਨਾਂ ਨੂੰ ਸੰਭਾਲੀਏ, ਨਵੇਂ ਲਗਾਈਏ।
ਹੂੰ
ਤੇ ਬਥੇਰਾ ਹੋਰ ਜਗ੍ਹਾ ਹੈਗੀ ਕਿਤੇ ਮਤਲਬ ਕੋਈ ਬਣਾਉਣ ਬਣਾਉਣ ਤੇ ਜਿਵੇਂ ਅਸੀਂ ਕੰਕਰੀਟ ਦੇ ਜੰਗਲ ਬਣਾਉਣੇ ਆ, ਅਸੀਂ ਕੁਦਰਤ ਦੇ ਨਾਲ ਨਾ ਖਿਲਵਾੜ ਕਰੀਏ।
ਠੀਕ ਹੈ। ਜਿਹੜਾ ਵਾ ਜੰਗਲਾਤ ਦਿਵਸ ਮਨਾਇਆ ਗਿਆ ਵਾ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਅੱਜ ਜਿਹੜੇ ਇੱਥੇ ਪ੍ਰਬੰਧ ਕੀਤੇ, ਕੀ ਕੀ ਕੀਤਾ ਗਿਆ ਜੀ?
ਆਹ ਦੇਖੋ, ਸਾਰਾ ਤੇ ਉਪਰਾਲਾ ਮੈਂ ਕਹੂੰਗਾ ਡੇਰਾ ਕਾਰ ਸੇਵਾ ਖਡੂਰ ਸਾਹਿਬ ਜੀ ਦਾ ਹੈ। ਬਾਕੀ ਸਾਡੇ ਵੱਲੋਂ ਜਦੋਂ ਵੀ ਕੋਈ ਡੇਰੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਪਲਾਂਟਸ ਜਾਂ ਹੋਰ ਬੂਟਿਆਂ ਦੀ ਮਦਦ ਹੁੰਦੀ ਅਸੀਂ ਕਰਦੇ ਹਾਂ। ਵੈਸੇ ਤਾਂ ਹੁਣ ਇਹਨਾਂ ਆਪਣੀਆਂ ਨਰਸਰੀਆਂ ਸ਼ੁਰੂ ਕੀਤੀਆਂ। ਹਾਂ, ਉੱਨੀ ਸੌ ਅਠਾਨਵੇਂ ਵਿੱਚ ਜਦੋਂ ਪਹਿਲੀ ਸ਼ੁਰੂਆਤ ਕੀਤੀ ਸੀ, ਉਦੋਂ ਵਿਭਾਗ ਵੱਲੋਂ ਬੂਟੇ ਸਪਲਾਈ ਕੀਤੇ ਜਾਂਦੇ ਸੀ, ਤਕਨੀਕੀ ਸਹੀ ਸਹਾਇਤਾ ਮੁਹੱਈਆ ਕਰਵਾਈ ਜਾਂਦੀ ਸੀ। ਬਟ ਹੁਣ ਡੇਰਾ ਆਤਮ ਨਿਰਭਰ ਆ, ਬਲਕਿ ਇੱਕ ਮਿਸਾਲ ਬਣ ਗਿਆ ਹੈ ਸਾਰੇ ਸੰਸਾਰ ਭਰ ਵਿੱਚ, ਵਿਸ਼ਵ ਭਰ ਵਿੱਚ, ਕਿ ਅਸੀਂ ਕਿਵੇਂ ਲੋਕਾਂ ਨੂੰ, ਲੋਕਾਂ ਦੀ ਸ਼ਮੂਲੀਅਤ ਨਾਲ ਕਿਵੇਂ ਅਸੀਂ ਆਪਣੇ ਜੰਗਲਾਂ ਨੂੰ ਬਚਾ ਸਕਦੇ ਹਾਂ। ਔਰ ਜਦੋਂ ਵੀ ਕੋਈ ਧਾਰਮਿਕ ਡੇਰਾ ਇਸ ਕਾਰ ਕਾਰਜ ਵਿੱਚ ਜੁੜ ਜਾਂਦਾ ਹੈ ਤੇ ਲੋਕਾਂ ਦੀ ਵੀ ਜਿਹੜੀ ਨਾਲ ਸ਼ਮੂਲੀਅਤ ਹੁੰਦੀ ਹੈ ਉਹ ਦੁੱਗਣੀ ਚੌਗੁਣੀ ਹੋ ਜਾਂਦੀ ਹੈ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ ਔਰ ਉਹਦੇ ਕਰਕੇ ਜਿਹੜੇ ਅੱਛੇ ਸਕਾਰਾਤਮਕ ਸਕਾਰਾਤਮਕ ਜਿਹੜੇ ਹੈਗੇ ਆ ਰਿਜ਼ਲਟਸ ਸਾਹਮਣੇ ਆਉਂਦੇ ਆ।
ਜਿਸ ਤਰ੍ਹਾਂ ਦੇ ਉਪਰਾਲੇ ਬਾਬਾ ਜੀ ਕਰ ਰਹੇ ਆ, ਪਰ ਇਹ ਉਪਰਾਲੇ ਜਿਹੜੇ ਜਿਹੜਾ ਇਹ ਇਹ ਤਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਕੰਮ ਸੀ, ਪ੍ਰਸ਼ਾਸਨ ਵੱਲੋਂ ਵੀ ਹੁਣ ਤੱਕ ਕੋਈ ਜੰਗਲ ਲਗਾਏ ਗਏ ਆ ਜਾਂ ਕਿਸ ਤਰ੍ਹਾਂ ਕਿੱਥੇ ਕਿੱਥੇ ਲਗਾਏ ਗਏ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ?
ਹਾਂਜੀ, ਅਸੀਂ ਵੀ ਦੋ ਹਜ਼ਾਰ ਉੱਨੀ 'ਚ ਹੀ ਸ਼ੁਰੂਆਤ ਕੀਤੀ ਸੀਗੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪੰਜਾਹਵਾਂ ਪ੍ਰਕਾਸ਼ ਉਤਸਵ ਸੀਗਾ।
ਹੂੰ
ਅਸੀਂ ਉਸ ਸਾਲ ਪੰਜ ਸੌ ਪੰਜਾਹ ਜਿਹੜੇ ਨਾਨਕ ਬਗੀਚੀਆਂ ਲਗਾਈਆਂ ਸੀਗੀਆਂ ਇਸੇ ਤਰ੍ਹਾਂ ਹੀ।
ਹੂੰ ਹੂੰ
ਅਤੇ ਹੁਣ ਵੀ ਉਹ ਤੋਂ ਬਾਅਦ ਵੀ ਹਰ ਸਾਲ ਕਰੀਬ ਅਸੀਂ ਸੌ ਜਿਹੜੇ ਹੈਗੇ ਆ ਨਾਨਕ ਬਗੀਚੀ ਅਸੀਂ ਲਾ ਰਹੇ ਹਾਂ। ਉਸ ਤੋਂ ਇਲਾਵਾ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਚਾਰ ਸੌ ਸਾਲਾ ਪ੍ਰਕਾਸ਼ ਉਤਸਵ ਦੋ ਹਜ਼ਾਰ ਵੀਹ ਸੀਗਾ, ਉਹਨੂੰ ਸਮਰਪਿਤ ਵੀ ਅਸੀਂ ਉਹਨੂੰ ਸ੍ਰੀ ਗੁਰੂ ਤੇਗ ਬਹਾਦਰ ਪਵਿੱਤਰ ਵਨ, ਉਹ ਵੀ ਕਰੀਬ ਅਸੀਂ ਪੰਜਾਹ ਹਰ ਸਾਲ ਲਾਉਂਦੇ ਹਾਂ।
ਪਾਣੀ ਹੇਠ ਧਰਤੀ ਹੇਠਲੇ ਪਾਣੀ ਨੂੰ ਜਿਹੜਾ ਵਾ ਨੀਵਾਂ ਜਾਂਦਾ ਜਾ ਰਿਹਾ ਵਾ। ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਵਾ ਕਿ ਅਜਿਹੇ ਰੁੱਖ ਨਾ ਲਗਾਏ ਜਾਣ ਜੋ ਕਿ ਪਾਣੀ ਦੀ ਮਾਤਰਾ ਨੂੰ ਥੱਲੇ ਘਟਾਉਂਦੇ ਪਏ ਆ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਮੈਂ ਇਹ ਕਹੂੰਗਾ ਕਿ ਦੇਖੋ, ਕੋਈ ਵੀ ਰੁੱਖ ਜਿਹੜਾ ਹੈਗਾ ਨਾ, ਉਹਦੀ ਕੰਜ਼ਰਵੇਸ਼ਨ।